ਇਹਨੂੰ ਆਮ ਮਨੁੱਖ ਨਾ ਤੇ ਪੜ੍ਹ ਸਕਦਾ ਹੈ ਤੇ ਨਾ ਹੀ ਸੁਣ ਸਕਦਾ ਹੈ। ਜੇ ਕੋਈ ਨਰਮ ਦਿਲ ਵਾਲਾ ਪੜ੍ਹੇਗਾ, ਉਹਦਾ ਵਿਚਾਰੇ ਦਾ ਬੀਪੀ ਵੱਧ ਜਾਵੇਗਾ।
ਵਾਹਿਗੁਰੂ। ਵਾਹਿਗੁਰੂ।
ਤੇ ਜੇ ਕੋਈ ਨਰਮ ਦਿਲ ਵਾਲਾ ਦਸਮ ਦੀ ਬਾਣੀ ਦੀ ਕਥਾ ਸੁਣੇਗਾ ਜਾਂ ਇਹ ਬਾਣੀ ਨੂੰ ਪੜ੍ਹੇਗਾ, ਤਾਂ ਵੀ ਕਹਿੰਦੇ ਵੀ ਉਹਦਾ ਦਿਲ ਘਟ ਜਾਵੇਗਾ, ਉਹਨੂੰ ਚੱਕਰ ਆਉਣਗੇ। ਕਹਿੰਦੇ ਕਾਰਨ ਕਹਿੰਦੇ ਕਾਰਨ ਇਹ ਹੈ ਵੀ ਇਹ ਬਾਣੀ ਦੇ ਵਿੱਚ ਤੇ ਘੋੜਿਆਂ ਦੀਆਂ ਟਾਪਾਂ ਦੀਆਂ ਆਵਾਜ਼ਾਂ, ਢਾਲਾਂ ਤੇ ਸ਼ਾਸਤਰ ਵੱਜਣ ਦੀਆਂ ਆਵਾਜ਼ਾਂ, ਜੋਗਣੀਆਂ ਇਹਦੇ ਵਿੱਚ ਕਿਲਕਾਰੀਆਂ ਮਾਰਦੀਆਂ ਨੇ, ਸੂਰਮੇ ਇਹਦੇ ਵਿੱਚ ਬੜ੍ਹਕਾਂ ਮਾਰਦੇ ਐ, ਸ਼ੇਰ ਇਹਦੇ ਵਿੱਚ ਗਰਜਦੇ ਐ ਬਾਣੀ ਵਿੱਚ, ਦਸਮ ਦੀ ਬਾਣੀ ਵਿੱਚ। ਇਹ ਤੇ ਕਾਗੜਦੰ ਨਾਗੜਦੰ ਬਾਗੜਦੰ ਐ ਜਦੋਂ ਪੜ੍ਹਦੇ ਆ, ਇਹ ਤੇ ਫਿਰ ਖੂਨ ਖੋਲਦਾ ਹੈ। ਹੁਣ ਜਿਹੜੇ ਬੰਦੇ ਦਾ ਸ਼ੁਰੂ ਤੋਂ ਜਨਮ ਤੋਂ ਹੀ ਖੂਨ ਠੰਡਾ ਆ, ਉਹ ਜਦੋਂ ਕਾਗੜਦੰ ਨਾਗੜਦੰ ਵਾਲਾ ਸ਼ਬਦ ਪੜ੍ਹੇਗਾ ਤੇ ਉਹ ਖੂਨ ਤੇ ਫਿਰ ਉਹ ਜਿਵੇਂ ਮਧਾਣੀ ਫਿਰ ਛੋਲਦੀ ਦੁੱਧ ਨੂੰ ਐ ਛੋਲਿਆ ਜਾਵੇਗਾ ਖੂਨ, ਫਿਰ ਬੀਪੀ ਤੇ ਘਟਣਾ ਹੀ ਹੈ ਨਾ ਵਿਚਾਰੇ ਦਾ। ਇਸ ਕਰਕੇ ਮਹਾਂਪੁਰਸ਼ ਕਿਹਾ ਕਰਦੇ ਵੀ ਇਹ ਬਾਣੀ ਭਾਈ ਜਿਹੜੀ ਹੈ, ਇਹ ਗੁਰੂ ਖਾਲਸੇ ਪੰਥ ਦੇ ਪੜ੍ਹਨ ਦੇ ਯੋਗ ਹੈ। ਆਮ ਬੰਦਾ ਇਸ ਬਾਣੀ ਨੂੰ ਪੜ੍ਹੇਗਾ ਤੇ ਉਹਨੂੰ ਇਹ ਬਾਣੀ ਨੁਕਸਾਨ ਕਰੇਗੀ। ਨੁਕਸਾਨ ਏਦਾਂ ਕਰੇਗੀ ਵੀ ਜਾਂ ਤੇ ਫਿਰ ਉਹ ਵੀਰ ਰਸ ਨੂੰ ਧਾਰਨ ਕਰਨਾ ਸਿੱਖ ਲਵੇ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਇਹੋ ਜਿਹੇ ਬਚਨ ਮਹਾਂਪੁਰਸ਼ਾਂ ਦੇ ਜੀਵਨ ਵਿੱਚ ਨੇ। ਕਲਗੀਧਰ ਮਹਾਰਾਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਬਾਬਾ ਅਜੀਤ ਸਿੰਘ ਜੀ ਨੂੰ ਕਹਿ ਰਹੇ ਕਿ ਭਾਈ ਇਹ ਤੇ ਸਾਡਾ ਛਤਰੀ ਧਰਮ ਦਾ ਕਹਿ ਲਓ ਵੀ ਮਰਿਆਦਾ ਹੀ ਹੈ ਯੋਧੇ ਤਿਆਰ ਕਰਨਾ, ਤੇ ਇਸ ਕਰਕੇ ਜਾਓ ਤੁਸੀਂ ਜੰਗ ਦੇ ਵਿੱਚ ਜਾ ਕੇ ਜੰਗ ਯੁੱਧ ਕਰੋ, ਪਰ ਪਿੱਠ ਨਾ ਵਿਖਾਇਓ, ਸਾਹਮਣੇ ਹੋ ਕੇ ਸੂਰਮਿਆਂ ਦੇ ਸਾਹਮਣੇ ਹੋ ਕੇ ਦੁਸ਼ਮਣਾਂ ਦੇ ਸ਼ਹੀਦੀ ਪਾਉਣਾ ਕਰਿਓ।
ਸ਼ੁਭ ਪਦ ਕੋ ਪਰਲੋਕ ਮੈਂ ਅਵਨੀ ਮੈਂ ਜਸ ਲੇਨ।
ਹਾਂਜੀ, ਕਹਿੰਦੇ ਵੀ ਜੇ ਤੁਸੀਂ ਪਰਲੋਕ ਚਲੇ ਗਏ, ਸ਼ਹੀਦ ਹੋ ਗਏ, ਤੇ ਉੱਥੇ ਵੀ ਤੁਹਾਨੂੰ ਉੱਚੀ ਪਦਵੀ ਸੱਚਖੰਡ ਵਾਲੀ ਪ੍ਰਾਪਤੀ ਹੋਵੇਗੀ, ਤੇ ਅਵਨੀ ਇੱਥੇ ਧਰਤੀ ਦੇ ਵਿੱਚ ਵੀ ਤੁਹਾਡਾ ਭਾਰੀ ਜਸ ਸਾਰੀ ਰਹਿੰਦੀ ਦੁਨੀਆ ਤੱਕ ਹੋਵੇਗਾ। ਸ਼ਹੀਦਾਂ ਦਾ ਜਸ ਸਾਧ ਸੰਗਤ ਜੀ ਜੁਗੋ ਜੁਗ ਅਟਲ ਹੈ। ਆਪਾਂ ਇੱਕ ਬਚਨ ਕਹਿੰਦੇ ਆ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜੁਗੋ ਜੁਗ ਅਟਲ ਗੁਰੂ ਹੈ। ਕਿਤੇ ਖਿਆਲ ਕਰਿਓ, ਜੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਜੁਗੋ ਜੁਗ ਅਟਲ ਕਹਿੰਦੇ ਆ ਨਾ, ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨੇ ਭਗਤਾਂ ਦੀ ਬਾਣੀ, ਜਿੰਨੇ ਸਿੱਖਾਂ ਦੀ ਬਾਣੀ ਹੈ, ਉਹ ਸਿੱਖ ਵੀ ਜੁਗੋ ਜੁਗ ਅਟਲ ਹੈ, ਉਹ ਭਗਤ ਵੀ ਨਾਲ ਜੁਗੋ ਜੁਗ ਅਟਲ ਹੈ। ਤੇ ਜੇ ਮਹਾਰਾਜ ਸੱਚੇ ਪਾਤਸ਼ਾਹ ਦਾ ਖਾਲਸਾ ਪੰਥ ਹੈ, ਸ਼ਹੀਦ ਸਿੰਘ ਹੈ, ਉਹ ਵੀ ਸਾਧ ਸੰਗਤ।